ਮੰਮੀ, ਹੁਣ ਮੈਂ ਚਲੀ ਨਾ ਜਾਵਾਂ ਅੱਜ? 2 ਦਿਨ ਤੇ ਹੋ ਗਏ ਆ ਤੇ ਤੀਜਾ ਦਿਨ ਅੱਜ ਹੋ ਗਿਆ ਵਾ, ਤੇ ਨਾਲੇ ਛੁੱਟੀਆਂ ਵੀ 2 ਤੇ 3 ਦਿਨ ਦੀਆਂ ਛੁੱਟੀਆਂ ਸੀ, ਜਾ ਕੇ ਵੇਖਾਂ ਨਾਲੇ ਉਹਨੂੰ ਵੀ, ਮੰਨਤ ਨੂੰ ਵੀ ਫੋਨ ਕਰਨ ਡਈ ਆ।
ਕਿਉਂ, ਕਿਹੜੀ ਗੱਲੋਂ ਚੱਲ ਜਾਣਾ? ਗੁੱਸਾ ਤਾਂ ਨਹੀਂ ਕੀਤਾ? ਮੈਂ ਕੱਲ ਤੈਨੂੰ ਗੁੱਸੇ ਹੋਈ ਸੀ।
ਚਲੋ ਗੁੱਸੇ ਤੇ ਤੁਸੀਂ ਜਿਹੜਾ ਹੁੰਦੇ, ਤੁਹਾਡਾ ਹੁਣ ਸੁਭਾਅ ਹੀ ਏਦਾਂ ਦਾ, ਮੈਂ ਕੀ ਕਰ ਸਕਦੀ ਆ, ਪਰ ਮੈਂ ਇਹ ਕਹਿਣ ਡਈ ਵੀ ਅੱਜ ਚਲੀ ਜਾਨੀ ਆ।
ਨਹੀਂ, ਅਜੇ ਨਹੀਂ ਜਾਣਾ।
ਕਿਉਂ ਆ? ਹੁਣ ਮੇਰੇ ਕੋਲ ਕੀ ਕਰਾਉਣਾ ਤੁਸੀਂ?
ਕਰਾਉਣ ਦੀ ਗੱਲ ਨਹੀਂ ਆ, ਮੈਂ ਜਿਹੜੇ ਕੰਮ ਲਈ ਸੱਦਿਆ ਉਹ ਕੰਮ ਤੇ ਕਰ ਲਈਏ। ਮੈਂ ਤੈਨੂੰ ਸੱਦਿਆ ਸੀ ਵੀ ਖੋਆ ਖਵਾ ਲੈ ਮਾਰ ਕੇ ਲੈ ਜੀਂਗੀ ਕੁੜੀਆਂ ਲਈ।
ਖੋਆ ਚੱਲ ਹੁਣ ਖੋਆ ਮਾਰਦੇ ਇੱਕ ਦਿਨ ਫੇਰ ਲੰਘ ਜਾਣਾ ਵਾ। ਅੱਜ ਦਾ ਤਾਂ ਸਾਰਾ ਦਿਨ ਫੇਰ ਲੰਘ ਜਾਣਾ, ਅਜੇ ਤੁਸੀਂ ਦੁੱਧ ਦੁੱਧ ਵੀ ਰੱਖਣਾ ਹੋਣਾ ਵਾ।
ਕੋਈ ਨਹੀਂ, ਦੁੱਧ ਦੀ ਕਿਹੜੀ ਗੱਲ, ਦੁੱਧ ਤੇਰੇ ਵੀਰ ਨੂੰ ਘੱਲੂੰਗੀ, ਡੇਅਰੀ ਤੋਂ ਲੈ ਆਉਂਦਾ ਵਾ।
ਨਾ ਹੋਊਗਾ ਤੇ ਕੋਈ ਨਹੀਂ, ਫੇਰ ਤੁਸੀਂ ਮਗਰੋਂ ਵੀਰ ਨੂੰ ਘੱਲ ਦਿਓ, ਬਹੁਤੀ ਗੱਲ ਹੋਊਗੀ ਤੇ।
ਹੁਣ ਸ਼ਦੈਣੇ ਤੂੰ ਖਾਲੀ ਹੱਥ ਜਾਣਾ ਵਾ?
ਖਾਲੀ ਨੂੰ ਹੁਣ ਉੱਥੇ ਚੱਲ ਕੀ ਹੋ ਚੱਲਿਆ ਵਾ, ਪਰ ਮੈਂ ਫੇਰ ਕਹਿਣ ਡਈ ਆ ਜਾ ਕੇ ਉਹਨੂੰ ਵੀ ਨਿਆਣੀ ਨੂੰ ਵੇਖਾਂ, ਫੋਨ ਕਰਨ ਡਈ ਆ। ਹੁਣ ਤੁਸੀਂ ਮੈਂ ਚੱਲ ਰਹਿ ਹੀ ਲਿਆ ਵਾ, ਵੇਖ ਹੀ ਲਿਆ ਵਾ।
ਕੋਈ ਨਹੀਂ, ਇੱਕ ਦਿਨ ਦਾ ਕੱਖ ਨਹੀਂ ਹੁੰਦਾ, ਨਾਲੇ ਮੋਟੇ ਕੱਪੜੇ ਕੁਪੜੇ ਬਣਾ ਦਈਏ ਤੈਨੂੰ।
ਤੇ ਲੋਹੜੀ ਆਉਣ ਵਾਲੀ, ਤੁਸੀਂ ਆਪ ਹੀ ਆ ਜਿਓ ਹਾਂ, ਵਿੱਚੋਂ ਸਾ ਦਿਹਾੜੀ ਆ ਜਿਓ।
ਲੋਹੜੀ ਤੇ ਸੁੱਖ ਨੂੰ ਲੈ ਕੇ ਆਉਂਗੀ ਨਾਲ, ਲੋਹੜੀ ਤੇ ਭਾਜੀ ਭੁਜੀ ਬਣਾ ਕੇ ਲਿਆਵਾਂਗੇ। ਹੁਣ ਤੂੰ ਆ ਜਿਹੜਾ ਬਣਦਾ ਇਹ ਤੇ ਲੈ ਜਾ।
ਫੇਰ ਹੁਣ ਨਿਆਣੀ ਵਿਚਾਰੀ ਫੋਨ ਕਰਨ ਡਈ, ਫਿਰ ਉਹਨੂੰ ਕੀ ਕਵਾਂ ਹੁਣ ਅੱਜ ਦਾ ਦਿਨ ਫੇਰ ਰੁਕ ਜਾ, ਚੱਲ ਕੁਛ ਨਾ ਕੁਛ ਖਾਣ ਨੂੰ ਲੈ ਆਵਾਂ।
ਆਹੋ, ਕੁਛ ਨਹੀਂ ਆ, ਬਣਾ ਦਿੰਨੇ ਆ, ਮੁੜ ਕੇ ਨਿਆਣੇ ਕਿਸੇ ਦੇ ਮੂੰਹ ਵੱਲ ਵੇਂਹਦੇ ਰਹਿਣਗੇ।
ਨਹੀਂ, ਫਿਰ ਇਹਨਾਂ ਦੇ ਪਾਪਾ ਵੀ ਡਏ ਨਾ ਕਹਿਣ, ਗਈ ਤੂੰ ਇੱਕ ਦਿਨ ਲਈ ਆ ਤੇ 2 ਦਿਨ ਹੋ ਗਏ ਤੈਨੂੰ, ਮਗਰ ਪਿੱਛੇ ਧਿਆਨ ਹੀ ਨਹੀਂ ਹੈਗਾ ਤੇਰਾ। ਪਤਾ ਤੇ ਹੈਗਾ ਹੀ ਤੁਹਾਨੂੰ ਜਿੱਦਾਂ ਦੇ ਹੈਗੇ ਆ, ਮਾਤਾ ਵੀ ਕੁਛ ਨਾ ਕੁਛ ਕਹਿੰਦੇ ਹੋਣੇ ਆ।
ਕਹਿੰਦੀ ਰਹਿਣ ਦੇ, ਮਾਤਾ ਦੀ ਕਿਹੜੀ ਗੱਲ, ਮਾਤਾ ਨੇ ਤੇ ਕਹੀ ਜਾਣਾ ਕੁਛ ਨਾ ਕੁਛ।
ਮੈਂ ਫੇਰ ਵੀ ਇੱਕ ਦਿਨ ਦਾ ਕਹਿ ਕੇ ਆਈ ਆ, ਹੁਣ 2 ਦਿਨ ਤੇ ਹੋ ਗਏ, ਅੱਜ ਤੀਜਾ ਦਿਨ ਫੇਰ ਲੱਗ ਗਿਆ ਤੇ ਕਹਿਣਾ ਤੇ ਹੈ ਹੀ ਆ ਅਗਲਿਆਂ ਨੇ।
ਤੀਜਾ ਦਿਨ ਲੱਗ ਗਿਆ, ਕੋਈ ਓਪਰੇ ਥਾਂ ਆਈ ਆ, ਪੇਕੇ ਆਈ ਆ। ਪੇਕੇ ਆਈਆਂ ਤੇ ਕੁੜੀਆਂ ਕਿੰਨੇ ਕਿੰਨੇ ਦਿਨ ਰਹਿ ਜਾਂਦੀਆਂ, ਸਹੁਰਿਆਂ ਨੂੰ 2 ਦਿਨ ਆ ਕੇ ਆਉਂਦੀਆਂ ਤੇ ਕਿੰਨੇ ਦਿਨ ਰਹਿ ਜਾਂਦੀਆਂ ਮਾਂ ਦੇ ਆਖੇ ਲੱਗ ਕੇ।
ਉਹ ਤੇ ਹੈ ਵਾ, ਫਿਰ ਨਿਆਣਿਆਂ ਦਾ ਵੀ ਵੇਖਣਾ ਪੈਂਦਾ ਨਾ ਮੰਮੀ, ਹੁਣ ਘਰ ਤੇ ਉਹੀ ਕੰਮ ਆਉਣਾ ਫੇਰ ਵੀ।
ਕੋਈ ਨਹੀਂ ਆਉਣਾ ਘਰ ਕੰਮ, ਮੈਂ ਕਿਹੜਾ ਆਖਣ ਡਈ ਵੀ ਸਦਾ ਲਈ ਰਹਿ, ਮੈਂ ਇੱਕ ਦਿਨ ਲਈ ਕਹਿਣ ਡਈ ਆ।
ਨਾਲੇ ਮੈਂ ਆਖਣ ਡਈ ਅਸੀਂ ਵੀ ਬੈਠੇ ਧੁੱਪੇ, ਵੇਖ ਕਿੱਡੀ ਸੋਹਣੀ ਧੁੱਪ ਲੱਗੀ ਆ, ਤੇ ਉਹਨੂੰ ਵਿਚਾਰੀ ਨੂੰ ਆਵਾਜ਼ ਮਾਰ ਲਈਏ ਧੁੱਪੇ, ਉਹ ਵੀ ਬਹਿ ਜੇ। ਉਹਦੇ ਅੰਦਰ ਰਹਿ ਰਹਿ ਕੇ ਵਿਟਾਮਿਨ ਡੀ ਦੀ ਘਾਟ ਹੋ ਜਾਣੀ।
ਕਿਤੇ ਨਹੀਂ ਹੁੰਦੀ ਘਾਟ।
ਹੋ ਜਾਣੀ ਹੈ ਨਾ, ਵਿਚਾਰੀ ਧੁੱਪ ਸੇਕ ਲੂਗੀ, ਫੇਰ ਕੀ ਆ।
ਚੱਲ ਫਿਰ ਏਦਾਂ ਕਰਦੀ ਆ, ਫਿਰ ਮੈਂ ਗੇਟ ਬੰਦ ਕਰ ਆਉਣੀ ਆ ਤੇ ਫਿਰ ਆਵਾਜ਼ ਮਾਰ ਲੈਨੀ ਬਾਹਰ।
ਗੇਟ ਕਿਹੜਾ ਕੋਈ ਆ ਚੱਲਿਆ ਵਾ? ਚਲੋ ਜੇ ਤੁਹਾਨੂੰ ਜ਼ਿਆਦਾ ਹੀ ਡਰ ਵਾ ਕੋਈ ਤੇ ਕੋਈ ਨਹੀਂ, ਮੈਂ ਬੰਦ ਕਰ ਆਉਣੀ ਆ, ਤੁਸੀਂ ਮਾਰ ਲਓ ਆਵਾਜ਼।
ਚੱਲ ਮੈਂ ਗੇਟ ਬੰਦ ਕਰ ਆਉਣੀ ਆ, ਤੂੰ ਮਾਰ ਲਾ ਆਵਾਜ਼ ਉਹਨੂੰ ਫਿਰ।
ਠੀਕ ਆ। ਕੁਝ ਨਹੀਂ ਹਾਲ ਵਹਿਮ ਦਾ ਵੀ, ਬਸ ਗੇਟ ਮਾਰਿਆ ਕੀ ਹੋ ਜਾਣਾ।
ਸਾਬੀ ਨੂੰ ਕਈ ਵਾਰੀ ਕਿਹਾ ਵੀ ਗੇਟ ਬੰਦ ਕਰਕੇ ਜਾਇਆ ਕਰ, ਪਰ ਨਾ, ਇਹਨੇ ਸਾਬੀ ਨੇ ਚੌਰ ਝਪਟ ਖੁੱਲ੍ਹਾ ਛੱਡ ਕੇ ਜਾਣਾ ਹੁੰਦਾ। ਪਰ ਆਹ ਵੈ, ਆਹ ਕੰਧ ਆ, ਇਹ ਵਧੀਆ ਹੋ ਗਿਆ, ਜਿਹੜੀ ਸੇਵ ਆ ਕੰਧ 'ਚ ਕੱਚ ਲੱਗਾ ਵਾ। ਤੇ ਆਹ ਕੋਨੇ ਤੇ ਉਦਾਂ ਹੀ ਆ ਨਾ, ਕੋਨੇ ਤੇ ਵੀ ਕਿਹਾ ਸੀ ਮੈਂ ਉਹਨੂੰ ਬੁਰਜੀਆਂ ਤੇ ਲਾ ਦੇ ਕੱਚ, ਪਰ ਮਿਸਤਰੀ ਕਿੱਥੇ ਕਹਿਣਾ ਮੰਨਦੇ ਆ।
ਚੱਲ ਇਹ ਆ, ਮਨਜੀਤ ਨੂੰ ਕਹਿੰਨੀ ਵੀ ਹੁਣ ਮਾਰ ਲਾ ਆਵਾਜ਼, ਹੁਣ ਨਹੀਂ ਕੋਈ ਡਰ ਹੈਗਾ।
ਹਾਂਜੀ ਮੰਮੀ, ਆਏ ਆ ਨਾ ਦੀਦੀ, ਕੋਈ ਨਹੀਂ, ਜਾਂਦੇ ਆ ਤੇ ਫਿਰ ਮੈਂ ਆਵਾਂਗੀ ਰਹਿਣ। ਨਹੀਂ ਮੰਮੀ, ਬੜਾ ਹੀ ਵਧੀਆ ਦੀਦੀ ਦਾ ਵੀ ਸੁਭਾਅ ਆ। ਠੀਕ ਹੈ। ਆ ਨਾ ਮੰਮੀ, ਲੋਹੜੀ ਤੇ ਖਰਚਾ ਖੁਰਚਾ ਨਾ ਕਰਿਓ ਹੁਣ। ਉਹ ਨਹੀਂ ਮੰਮੀ, ਲੋਹੜੀਆਂ ਹੀ ਆ ਹੁਣ। ਮੇਰੀ ਗੱਲ ਸੁਣੋ, ਤੁਹਾਡੇ ਕੋਲੋਂ ਕੌਣ ਆ ਜਿਹਨੇ ਤੁਹਾਨੂੰ ਕਮਾਈ ਕਰਕੇ ਦੇਣੀ ਆ? ਹਾਂਜੀ। ਉਹ ਨਹੀਂ, ਤੁਸੀਂ ਮੇਰੀ ਟੈਨਸ਼ਨ ਨਾ ਲਿਆ ਕਰੋ ਮੰਮੀ, ਤੁਸੀਂ ਬੇਫਿਕਰੇ ਰਹੋ। ਠੀਕ ਹੈ, ਚਲੋ ਮੰਮੀ, ਮੈਂ ਤੁਹਾਨੂੰ ਕਰਦੀ ਆ ਬਾਅਦ ਵਿੱਚ ਫੋਨ।
ਕੋਈ ਨਹੀਂ, ਕਰ ਲਓ ਗੱਲ ਕਰਨੀ, ਕਰ ਲਓ।
ਨਹੀਂ, ਕੋਈ ਗੱਲ ਨਹੀਂ ਦੀਦੀ। ਚੰਗਾ ਮੰਮੀ, ਮੈਂ ਬਾਅਦ ਚ ਕਰੂੰਗੀ। ਬਹਿ ਜਾਓ ਦੀਦੀ।
ਬਹਿਣਾ ਕੀ ਆ, ਬਾਹਰ ਧੁੱਪ ਬੜੀ ਸੋਹਣੀ ਲੱਗੀ ਆ, ਉੱਥੇ ਆ ਜਾਓ, ਧੁੱਪੇ ਬਹਿਨੇ ਆ।
ਹਾਏ ਨਹੀਂ ਦੀਦੀ, ਮੈਂ ਬਾਹਰ ਨਹੀਂ ਆਉਣਾ, ਕੋਈ ਗੱਲ ਨਹੀਂ, ਮੈਂ ਇੱਥੇ ਠੀਕ ਆ। ਮੰਮੀ ਨੇ ਨਾਲੇ ਮੈਨੂੰ ਗੁੱਸੇ ਹੋਣਾ, ਨਾਲੇ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਬਾਹਰ ਨਹੀਂ ਜਾਂਦੀ ਉੱਧਰ।
ਉਹ ਨਹੀਂ, ਮੈਂ ਮੰਮੀ ਨੂੰ ਪੁੱਛਿਆ ਵਾ, ਕੁਝ ਨਹੀਂ ਕਹਿੰਦੇ, ਆ ਜਾਓ ਤੁਸੀਂ।
ਹਾਏ ਨਹੀਂ ਦੀਦੀ, ਮੈਂ ਨਹੀਂ ਜਾਣਾ।
ਮੈਂ ਮੰਮੀ ਨੂੰ ਕਹਿ ਕੇ ਆਈ ਆ, ਮੰਮੀ ਨੇ ਆਪ ਹੀ ਕਿਹਾ ਮੈਨੂੰ ਬੁਲਾ ਲਿਆ।
ਤੁਸੀਂ ਕੋਈ ਗੱਲ ਨਹੀਂ, ਜਦੋਂ ਮੈਨੂੰ ਮੰਮੀ ਕਹੂਗੀ ਫਿਰ ਮੈਂ ਆ ਜਾਨੀ ਬਾਹਰ।
ਹੱਦ ਹੋ ਗਈ ਦੱਸ ਭਾਬੀ, ਤੈਨੂੰ ਮੇਰੇ ਤੇ ਯਕੀਨ ਨਹੀਂ ਆ? ਮੇਰੇ ਹੁੰਦਿਆਂ ਨਾ ਤੂੰ ਡਰਿਆ ਕਰ, ਆ ਜਾ, ਧੁੱਪ ਲੱਗੀ ਆ ਬਾਹਰ। ਲੈ ਆਓ ਫੋਨ, ਲੈ ਆਓ, ਫਿਰ ਆ ਜਿਓ, ਮੰਮੀ ਤੁਹਾਡੀ ਦਾ ਫੋਨ ਆ ਗਿਆ ਤੇ ਫਿਰ।
ਹਾਏ ਦੀਦੀ, ਮੈਂ ਚੱਲ ਤੇ ਚੱਲਨੀ, ਜੇ ਮੰਮੀ ਗੁੱਸੇ ਹੋਏ ਤੇ ਫਿਰ?
ਉਹ ਨਹੀਂ ਹੁੰਦੇ, ਆ ਜਾਓ, ਜਦੋਂ ਮੈਂ ਕਹਿਣ ਡਈ ਕਿ ਉਹਨਾਂ ਨੇ ਹੀ ਕਿਹਾ ਵਾ।
ਆ ਜਾ, ਬਹਿ ਜਾ ਪੁੱਤ ਇੱਥੇ।
ਮੰਮੀ ਜੀ, ਦੀਦੀ ਨੇ ਕਿਹਾ ਸੀ ਮੈਨੂੰ।
ਕੋਈ ਨਹੀਂ, ਬਹਿ ਜਾ, ਫਿਰ ਕੀ ਕਿਹਾ ਦੀਦੀ ਨੇ, ਮੈਂ ਹੀ ਕਿਹਾ ਸੀ ਦੀਦੀ ਨੂੰ।
ਕੁਰਸੀ ਲੈ ਆਉਣੀ ਤੇ ਭਾਬੀ।
ਨਹੀਂ, ਕੋਈ ਗੱਲ ਨਹੀਂ, ਇੱਥੇ ਬਹਿ ਜਾਂਦੀ।
ਤੇ ਸ਼ਾਲ ਲੈ ਲੈਣੀ ਆ ਕੋਈ, ਠੰਡ ਵਾ ਬਾਹਰ ਤੇ।
ਸ਼ਾਲ ਮੈਂ ਲਿਆ ਨਹੀਂ, ਇੱਥੇ ਤੇ ਮੰਮੀ ਜੀ ਸਗੋਂ ਧੁੱਪ ਵਾ, ਕਿੰਨਾ ਸੋਹਣਾ ਲੱਗਣ ਡਿਆ ਵਾ।
ਅੰਦਰ ਕਿਹੜਾ ਇੰਨੀ ਠੀਕ ਆ।
ਚੱਲ ਵਧੀਆ ਵਾ, ਕਹਿਣ ਡਈ ਸੀ ਵੀ ਬਾਹਰ ਬਹੀਏ ਤੇ ਮੈਂ ਕਿਹਾ ਮਾਰ ਲਾ ਆਵਾਜ਼ ਭਾਬੀ ਆਪਣੀ ਨੂੰ।
ਠੀਕ ਹੈ।
ਭਾਬੀ ਦਾ ਸੂਰਜ ਨਾਲ ਰੰਗ ਚਮਕਣ ਡਿਆ ਵੇ।
ਤਦੇ ਕਰਕੇ ਤੇ ਮੈਂ ਨਹੀਂ ਕੱਢਦੀ ਬਾਹਰ ਵੀ ਰੰਗ ਕਾਲਾ ਹੋ ਜਾਊਗਾ।
ਵੇਖ ਲਓ ਮੇਰੀ ਸੱਸ ਨੂੰ ਦੀਦੀ ਕਿੰਨੀ ਫਿਕਰ।
ਸਹੀ ਗੱਲ ਆ।
ਜੱਪ ਵੇਖ ਲਓ ਫੇਰ
ਕਰਮਾਂ ਵਾਲੇ ਹੋ ਤੁਸੀਂ।
ਜੱਪ ਦਾ ਖਹਿੜਾ ਛੱਡ ਤੂੰ, ਜੱਪ ਇਦਾਂ ਦੀ ਆ।
ਉਹ, ਆਈ ਫੇਰ ਦਿਲ ਨੀ ਲੱਗਦਾ ਇੱਥੇ ਤੇ ਤੁਹਾਡੇ ਲਾਗੇ ਬਹਿੰਦੀ ਜਿਹੜਾ ਬਹਿੰਦੀ ਆ।
ਮਾਂ ਬੜੀ ਕਾਹਲੀ ਆ, ਸੱਸ ਦੇ ਬਗੈਰ ਜੀ ਨਹੀਂ ਲੱਗਦਾ ਉਹਦਾ।
ਹਾਏ ਨਹੀਂ ਦੀਦੀ, ਹਜੇ ਨਹੀਂ ਜਾਣਾ, ਰਹੋ ਹਾਂ ਦੋ ਦਿਨ ਹੋਰ।
ਨਹੀਂ ਭਾਬੀ, ਫਿਰ ਮੈਂ ਮੰਨਤ ਕਰਕੇ ਆਖਣ ਡਈ ਆ ਵੀ ਵਿਚਾਰੀ ਫਿਰ ਉੱਥੇ ਕੱਲੀ, 2 ਦਿਨ ਹੋ ਗਏ ਆ ਤੇ 2 ਦਿਨ ਰਹਿ ਹੀ ਲਿਆ ਵਾ, ਹੁਣ ਫੇਰ ਕੋਈ ਨੀ ਛੁੱਟੀਆਂ ਪੈ ਜਾਣੀਆਂ ਹੋਰ 10 ਦਿਨ 12 ਦਿਨਾਂ ਨੂੰ, ਫੇਰ ਕੋਈ ਨਹੀਂ ਆ ਜਾਵਾਂਗੇ।
ਵੇਖ ਲਓ ਮੇਰੀ ਗੱਲ ਸੁਣੋ, ਤੁਸੀਂ ਮੰਨਤ ਨੂੰ ਕਿਉਂ ਛੱਡ ਕੇ ਆਏ ਘਰ? ਤੁਸੀਂ ਨਾਲੇ ਲਿਆਉਂਦੇ ਆ।
ਮੰਨਤ ਦੇ ਐਗਜ਼ਾਮ ਹੋਣ ਡੇ ਸੀ ਨਾ, ਫਿਰ ਤਾਂ ਕਰਕੇ ਉਹਨੂੰ ਛੱਡ ਆਏ ਸੀ।
ਠੀਕ, ਤੇ ਫਿਰ ਆ ਹੁਣ ਗਾੜੀ ਵੱਡੇ ਦਿਨਾਂ ਦੀ ਛੁੱਟੀਆਂ ਪੈ ਜਾਣੀਆਂ, ਫਿਰ ਆਓਗੇ ਰਹਿਣ?
ਹਾਂ, ਕੋਈ ਨਹੀਂ।
ਨਹੀਂ ਸੁੱਖ, ਮੈਂ ਕਹਿ ਤਾ ਵੀ ਅੱਜ ਨਹੀਂ
ਜਾਂ ਫਿਰ ਤੁਸੀਂ ਵੇਖਿਓ, ਆ ਜਿਓ।
ਅੱਜ ਨਹੀਂ ਜਾਣਾ, ਇਹਨੂੰ ਮੈਂ ਕਿਹਾ ਵਾ, ਮੈਂ ਕਿਹਾ ਖੋਆ ਨਾਲੇ ਬਣਾ ਦਿੰਨੇ, ਨਾਲੇ ਮੋਟਾ ਸੂਟ ਬਣਾ ਦਿੰਨੇ, ਨਾਲੇ ਕੁੜੀ ਨੂੰ ਸੂਟ ਲੈ ਕੇ ਦਿੰਨੇ ਆ, ਏਦਾਂ ਜਾਂਦੀ ਚੰਗੀ ਲੱਗਦੀ ਆ?
ਚਲੋ ਠੀਕ ਹੈ ਫਿਰ ਮੰਮੀ ਜੀ, ਏਦਾਂ ਹੀ ਕਰ ਲਓ, ਰਹਿ ਪੋ ਸਗੋਂ ਦੀਦੀ ਇੱਕ ਦਿਨ ਹੋਰ।
ਆਹੋ ਚਲੋ ਫਿਰ ਹੁਣ ਕਹਿਣ ਡੇ ਆ, ਕਰ ਲੈਣੀ ਮੈਂ ਫੋਨ ਤੇ ਗੱਲ।
ਹਾਂ, ਨਾਲੇ ਮੰਮੀ ਨੇ ਅੱਗੇ ਵੀ ਬਣਾਇਆ ਖੋਆ ਜਿਹੜਾ ਤੁਸੀਂ ਖਾਂਦੇ, ਕਿੰਨਾ ਸਵਾਦ ਬਣਾਉਂਦੇ ਆ, ਤਾਂ ਪਤਾ ਹੀ ਆ, ਨਾਲੇ ਤੁਹਾਨੂੰ ਸੱਚ ਦੱਸਣ ਦੀ ਤੇ ਲੋੜ ਹੀ ਨਹੀਂ ਹੈ।
ਆਹੋ, ਉਹ ਤੇ ਹੈ।
ਪਹਿਲੀ ਕੁੜੀ ਜਿਹੜੀ ਪੇਕਿਆਂ ਤੋਂ ਭੱਜਣ ਡਈ, ਨਹੀਂ ਤੇ ਪੇਕੇ ਚੱਲ ਜਾਈਏ ਤੇ ਜੀ ਨਹੀਂ ਕਰਦਾ ਘਰ ਆਉਣ ਨੂੰ।
ਭਾਬੀ, ਆਪਣਾ ਘਰ ਹੀ ਕੰਮ ਆਉਂਦਾ ਵਾ, ਜਾਣਾ ਤੇ ਹੈ ਹੀ, ਅੱਜ ਵੀ ਜਾਣਾ, ਕੱਲ ਵੀ ਜਾਣਾ।
ਕਿੱਡੀ ਘਰ ਵਾਲੀ ਬਣੀ ਆ, ਘਰ ਹੁਣੇ ਹੀ ਲੱਗ ਗਿਆ ਕਿਤੇ ਵੇਖ ਕੇ।
ਤੁਹਾਨੂੰ ਪਤਾ ਫਿਰ ਨਿਆਣੇ ਸਕੂਲ ਸਕਾਲ ਜਾਂਦੇ ਆ, ਫਿਰ ਪੇਕਿਆਂ ਦਾ ਲਾਲਚ ਘੱਟ ਹੀ ਕਰਨਾ ਚਾਹੀਦਾ ਵਾ।
ਹਾਂਜੀ, ਨਹੀਂ ਦੀਦੀ, ਓਦਾਂ
ਜਿਹੜੀ ਗੱਲ ਕਿਸੇ ਨੇ ਕਹਿਣੀ, ਬੰਦਾ ਆਪ ਸੋਚ ਲੇ, ਹਨਾ।
ਨਹੀਂ, ਬੜੇ ਵਧੀਆ ਸਮਝਦਾਰ ਜੇ ਤੁਸੀਂ।
ਕਈ ਗੱਲਾਂ ਬਾਤਾਂ।
ਚੱਲ ਕਰੋ ਨਨਾਣ ਭਰਜਾਈ ਗੱਲਾਂ।
ਮੰਮੀ, ਗੇਟ ਖੜਕਣ ਡਿਆ ਵਾ।
ਪੁੱਤ, ਤੂੰ ਅੰਦਰ ਚਲ ਜਾ, ਮੈਂ ਗੇਟ ਵੇਹਨੀ ਆ ਕੌਣ ਵਾ।
ਕਿਉਂ ਮੰਮੀ, ਕੀ ਹੋਇਆ?
ਉਹ ਤੈਨੂੰ ਕਿੰਨੀ ਵਾਰੀ ਕਿਹਾ, ਕੋਈ ਨਾ ਕੋਈ ਬਾਹਰੋਂ ਆਉਂਦਾ ਵਾ ਤੇ ਨਜ਼ਰ ਲੱਗ ਜੂ। ਜਾ ਮੇਰੀ ਧੀ, ਉੱਠ ਉੱਠ, ਛੇਤੀ ਕਰ ਜਾ।
ਚੱਲ ਚੱਲ। ਆਏ ਆ ਜਦੋਂ ਮੈਂ ਦੀਦੀ ਆਣ ਕੇ ਬੈਠੀ ਆਂ।
ਕੁਛ ਨਹੀਂ ਹਾਲ ਮੰਮੀ ਦਾ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਆ ਦੱਸ।
ਚਲ ਮੈਂ ਜਾਨੀ ਆ, ਕੋਈ ਨਹੀਂ ਦੀਦੀ। ਹਾਏ, ਮੈਨੂੰ ਬੜਾ ਵਧੀਆ ਲੱਗਣ ਡਿਆ ਇੱਥੇ ਬੈਠੀ ਨੂੰ।
ਕੋਈ ਨਹੀਂ, ਮੈਂ ਕਰਦੀ ਮੰਮੀ ਨਾਲ ਗੱਲ।
ਆਹੇ ਵੀ ਤੂੰ ਹੀ?
ਤੇ ਹੋਰ ਕਿੰਨੇ ਹੋਣਾ, ਮੈਂ ਹੀ ਬਾਹਰ ਗਿਆ ਸੀ।
ਮੈਨੂੰ ਤੇ ਐਵੇਂ ਲੱਗਾ ਵੀ ਹੋਰ ਕੋਈ ਆ ਗਿਆ ਵਾ।
ਤੇ ਕਿਉਂ ਡਰੇ ਕਾਹਤੋਂ ਜੇ ਇੰਨਾ?
ਡਰੇ ਕਾਹਤੋਂ ਵਾ? ਉਹ ਜਿਹੜੀ ਤੇਰੀ ਭੈਣ ਵਾ, ਉਹ ਜਿੱਦ ਕਰ ਲੈਂਦੀ, ਤੈਨੂੰ ਪਤਾ ਕਿਹੜੀ ਗੱਲ ਦੀ ਕਰਦੀ ਆ।
ਕਾਹਦੀ ਜਿੱਦ ਕੀਤੀ ਹੈ?
ਉਹ ਸੁੱਖ ਨੂੰ ਬਾਹਰ ਬਹਾਲਿਆ ਸੀ, ਤਦ ਕਰਕੇ ਮੈਂ ਗੇਟ ਬੰਦ ਕਰਕੇ ਗਈ ਸੀ।
ਸੁੱਖ ਨੂੰ ਕਾਹਤੋਂ ਤੁਸੀਂ ਬਾਹਰ ਕਰ ਬਿਠਾ, ਤੁਹਾਨੂੰ ਨਹੀਂ ਪਤਾ?
ਪਤਾ ਮੈਨੂੰ ਸਾਰਾ ਕੁਝ, ਮੈਂ ਕੀ ਕਰਾਂ?
ਮੰਮੀ, ਤੁਸੀਂ ਮਨਜੀਤ ਨੂੰ ਨਹੀਂ ਕਹਿ ਸਕਦੇ?
ਕਿਹਾ ਸੀ, ਮਨਜੀਤ ਤੇਰੀ ਭੈਣ ਵਾ ਨਾ, ਜਿੰਨਾ ਕੁ ਤੂੰ ਮੇਰੇ ਆਖੇ ਲੱਗ ਜਾਣਾ, ਇੱਕੋ ਵਾਰੀ ਕਿਹਾ ਤੇ ਓਨਾ ਕੁ ਉਹ ਲੱਗ ਜਾਂਦੀ ਆ। ਉਹ ਕਹਿੰਦੀ ਕੀ ਹੋਣ ਲੱਗਾ ਤੇ ਉਹਨੇ ਆਵਾਜ਼ ਮਾਰ ਲਈ ਬਾਹਰ, ਤਦੇ ਕਰਕੇ ਗੇਟ ਮਾਰ ਕੇ ਗਈ ਸੀ। ਮੇਰੀ ਇੱਕ ਮਿੰਟ 'ਚ ਜਾਨ ਤੇ ਬਣਾਤੀਆਂ, ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ ਵਾ।
ਆ ਗਿਆ ਉਹ, ਮੈਂ ਹੀ ਗਿਆ ਬਾਹਰ।
ਤੇਰਾ ਪਤਾ ਵੀ ਤੂੰ ਹੀ ਆਉਣਾ, ਕੀ ਪਤਾ ਕੌਣ ਆ ਜਾਂਦਾ, ਕਈ ਜਣੇ ਆਉਂਦੇ ਤੇਰੇ ਨਾਲ।
ਤੁਹਾਡਾ ਤੇ ਫਰਜ਼ ਹੀ ਨਹੀਂ ਵੀ ਆਓ ਉੱਥੇ ਮਨਜੀਤ ਆ ਕੇ ਤੇ ਉਹਨੂੰ ਬਾਹਰ ਬਿਠਾਲ ਬਿਠਾਲ ਸਲਾਹਾਂ ਕਰੋ।
ਮੈਂ ਸਲਾਹਾਂ ਕਰਨ ਡਈ?
ਤੁਹਾਡੀਆਂ ਗੱਲਾਂ ਬਾਤਾਂ ਹੀ ਨਹੀਂ ਮੁੱਕਦੀਆਂ।
ਉਹਨੂੰ ਪੁੱਛ ਲੈ ਆਪਣੀ ਭੈਣ ਨੂੰ, ਸਲਾਹਾਂ ਕਰਨ ਡਈ, ਮੈਂ ਸਲਾਹਾਂ ਕਰਨ ਡਈ ਆ?
ਹਾਂ। ਪਰਮਿਸ਼ਨ ਤੇ ਤੁਹਾਡੀ ਹੋਣੀ ਆ।
ਅਕਲ ਨਹੀਂ ਆਉਂਦੀ। ਕਿਹਦੀ ਕਿਹਦੀ ਮੰਨਾਂ? ਕਦੀ ਉਹ ਕਹਿੰਦੀ ਮੇਰੀ ਨਹੀਂ ਮੰਨਦੀ ਕੁੜੀ, ਤੇ ਕਦੀ ਤੂੰ ਕਹਿੰਦਾ ਮੇਰੀ ਨਹੀਂ ਮੰਨਦੀ। ਮੰਨਾਂ ਕਿਹਦੀ ਕਿਹਦੀ, ਦੱਸ ਨਾ ਮੈਨੂੰ।
ਕਿਉਂ ਮੰਨਣੀ ਕਿਉਂ ਨਹੀਂ ਤੁਹਾਨੂੰ? ਤੁਹਾਡਾ ਤੇ ਦਿਮਾਗ ਹੀ ਭੌਂ ਗਿਆ ਮੈਂ ਕਿਹਾ।
ਆਹੋ, ਦਿਮਾਗ ਤੇ ਤੇਰਾ ਹੀ ਕੰਮ ਕਰਦਾ, ਮੇਰਾ ਹੀ ਭੌਂ ਗਿਆ ਵਾ।
ਤੈਨੂੰ ਕਹਿ ਜਿਹੜੀਆਂ ਸਲਾਹਾਂ ਕਰਨੀਆਂ ਅੰਦਰ ਬਹਿ ਕੇ ਉਹਦੇ ਲਾਗੇ ਕਰ ਲੈ।
ਤੇ ਪੁੱਛ ਲੈ, ਹੁਣ ਡਈ ਤੁਰੀ।
ਇਹਨੂੰ ਵੀ ਆ ਲੈਣ ਦੇ ਜਰਾ। ਨਾ ਗੱਲ ਕੀ ਆ?
ਤੁਸੀਂ ਕੀ ਰੌਲਾ ਪਾਇਆ ਵਾ? ਹਾਂ, ਤੁਹਾਡੀ ਆਵਾਜ਼ ਨਹੀਂ ਕਿਸੇ ਨੂੰ ਵੀ ਸੁਣਦੀ, ਕਿੱਦਾਂ ਤੁਸੀਂ ਖੱਪ ਪਾਈ?
ਖੱਪ ਗਈ ਭਾਈ, ਤੇਰੀ ਤੇ ਆਵਾਜ਼ ਨਾ ਨਿਕਲਣੀ ਹੋਈ।
ਮੇਰੀ ਆਵਾਜ਼?
ਐਦਾਂ ਨਹੀਂ ਆਵਾਜ਼ ਨਿਕਲਦੀ, ਜਦੋਂ ਭਾਬੀ ਨੂੰ ਆਵਾਜ਼ ਮਾਰਦੀ, "ਭਾਬੀ ਸੁੱਖ ਬਾਹਰ ਆ ਜਾ," ਉਦੋਂ ਬੜੀ ਆਵਾਜ਼ ਨਿਕਲਦੀ ਇਹਦੀ।
ਤੇ ਹੁਣ ਕੀ ਹੋ ਗਿਆ ਵਾ? ਤੁਸੀਂ ਤੇ ਉੱਥੇ ਜਾ ਕੇ ਲੜ ਲਓ।
ਤੂੰ ਜਿਹੜੀਆਂ ਸਲਾਹਾਂ ਬਾਹਰ ਬਿਠਾ ਕੇ ਕਰਨੀਆਂ ਸੀ ਭਾਬੀ ਆਪਣੀ ਨਾਲ, ਉਹ ਅੰਦਰ ਬਹਿ ਕੇ ਕਰ ਲੈਂਦੀ।
ਮੈਂ ਤੇ ਕੋਈ ਸਲਾਹ ਨਹੀਂ, ਮੈਂ ਤੇ ਧੁੱਪ ਲੱਗੀ, ਮੈਂ ਕਿਹਾ ਵਿਚਾਰੀ ਉਹ ਵੀ ਸੇਕ ਲੂਗੀ, ਦੱਸ ਇਹਦੇ ਵਿੱਚ ਕੀ ਗੁਨਾਹ ਕਰ?
ਇੰਨੀ ਟੈਨਸ਼ਨ ਨਾ ਲਿਆ ਕਰ ਉਹਦੀ।
ਤੁਸੀਂ ਤੇ ਹੱਦ ਕਰਨ ਡੇ ਜੇ ਉਹਦੇ ਨਾਲ। ਨਾਲੇ ਆਹ ਕੀ ਮੰਮੀ ਗੱਲ ਹੋਈ, ਤੂੰ ਅੰਦਰ ਚਲ ਜਾ, ਅੰਦਰ ਚਲ ਜਾ, ਦੱਸ ਆਹ ਕੋਈ ਗੱਲ ਵਾ?
ਉਹ ਮਨਜੀਤ, ਮੈਨੂੰ ਪਤਾ ਵਾ, ਤੂੰ ਕਿਉਂ ਨਹੀਂ ਸਮਝਦੀ ਗੱਲਾਂ ਨੂੰ?
ਇਹਨੇ ਸਾਡਾ ਘਰ ਫੇਰ ਪੜਾਉਣਾ ਹੀ ਮੈਨੂੰ ਲੱਗਦਾ, ਇਹਨੇ ਤੜਾਉਣਾ ਹੀ ਹੋਰ ਨਾ ਟੁੱਟੇ।
ਮੈਂ ਨਹੀਂ ਤੜਾਉਣਾ, ਤੁਹਾਡੀਆਂ ਹਰਕਤਾਂ ਨੇ ਤੜਵਾਉਣਾ ਵਾ। ਜਿੰਨਾ ਤੁਸੀਂ ਬੰਦੇ ਨੂੰ ਕੈਦ ਕਰਨ ਡੇ ਨਾ, ਇਹ ਕੰਮ ਚੰਗਾ ਨਹੀਂ ਹੈਗਾ ਤੁਹਾਡਾ।
ਮੇਰੀ ਗੱਲ ਸੁਣ, ਇੰਨੀ ਗੱਲ ਕਹਿੰਦੀ ਸੋਭਾ ਨਹੀਂ ਦਿੰਦੀ।
ਤੇਰਾ ਵੀ ਇਹ ਘਰ ਆ, ਇੱਥੇ ਹੀ ਜੰਮੀ ਪਲੀ ਆ ਤੂੰ।
ਫਿਰ ਮੈਂ ਇਹ ਗੱਲ ਕਹਿਨੀ ਆ ਵੀ ਜੇ ਬੰਦੇ ਨੂੰ ਤੁਸੀਂ ਕੈਦ 'ਚ ਰੱਖਦੇ ਹੋ ਨਾ, ਜਿਹਨੇ ਵਿਗੜਨਾ ਉਹਨੇ ਖੁੱਲ੍ਹ 'ਚ ਹੀ ਵਿਗੜ ਜਾਣਾ।
ਜੇ ਉਹ ਦੂਜੀ ਆਪਣੀਆਂ ਮਰਜ਼ੀਆਂ ਕਰਦੀ ਸੀ ਨਾ ਤੇ ਚੰਗੀ ਸੀ ਫਿਰ ਇੱਕ ਗੱਲੋਂ, ਤੁਹਾਨੂੰ ਪਤਾ ਤੇ ਸਬਕ ਤੇ ਮਿਲਦਾ ਸੀ ਨਾ ਕੁਛ ਨਾ ਕੁਛ।
ਮੰਮੀ, ਇਹਦੇ ਪਾ ਬੈਗ 'ਚ ਕੱਪੜੇ ਵੱਡੀ।
ਤੈਨੂੰ ਉਹੋ ਹੀ ਦੀਦੀ ਆ, ਆਹ ਜਿਹੜੀ ਆਈ ਇਹ ਨੀ ਦੀਦੀ, ਉਹਦੀਆਂ ਗੱਲਾਂ, ਉਹ ਚੰਗੀ ਆ, ਇਹ ਮਾੜੀ ਆ। ਪਖੰਡ ਕਿੱਡੇ ਕਦੇ ਗੱਲ ਜਿਹੜੀ ਕਰਨੀ ਹੁੰਦੀ ਨਾ, ਅੰਦਰੇ ਕਰ ਲਿਆ ਕਰ।
ਨਾਲੇ ਨਾ ਉਹਦੀਆਂ ਜਿਹੜੀਆਂ ਰਾਮ ਕਹਾਣੀਆਂ ਨਾ ਘੱਟ ਪਾਇਆ ਕਰ, ਤੈਨੂੰ ਮੈਂ ਦੱਸਿਆ ਈ।
ਮੈਨੂੰ ਤੇ ਸਾਬੀ ਇਹੋ ਡਰ ਰਹਿੰਦਾ, ਜਦੋਂ ਲਾਗੇ ਬੈਠੀ ਹੁੰਦੀ ਆ ਨਾ, ਮੈਨੂੰ ਇਹ ਹੁੰਦਾ ਫੇਰ ਨਾ ਕੋਈ ਨਾ ਕੋਈ ਗੱਲ ਕਰਦੇ। ਕੱਲ ਇਹਨੇ ਫੋਟੋਆਂ ਵਿਖਾਤੀਆਂ ਸੀ ਉਹਨੂੰ।
ਮੈਂ ਕੋਈ ਫੋਟੋ ਜਾਣ ਬੁੱਝ ਕੇ ਨਹੀਂ ਸੀ ਵਿਖਾਈ, ਮੇਰੇ ਫੋਨ 'ਚ ਸੀਗੀਆਂ।
ਉਹ ਤੂੰ ਫੋਨ ਖੋਲਿਆ ਕਾਹਤੋਂ ਉਹਦੇ ਲਾਗੇ? ਉਹਨੂੰ ਫੋਟੋ ਏਦਾਂ ਕਰਨੀ ਨਹੀਂ, ਆਹ ਵੇਖ ਲੋ, ਆਹ ਤੁਹਾਡੀ ਭਤੀਜੀ ਦੀਆਂ, ਆਹ ਉਹਦੀਆਂ, ਆਹ ਉਹਦੀਆਂ।
ਭਤੀਜੀ ਨਹੀਂ, ਭਣੇਵੀਂ ਨਖੱਤਿਆ।
ਉਹੋ ਹੀ।
ਹਾਏ, ਕਿਸੇ ਨੇ ਹੁਣ ਹੀ ਆਉਣਾ ਸੀ, ਜਰੀ ਕੁ ਰੁਕ ਕੇ ਆ ਜਾਂਦਾ। ਕਿੰਨਾ ਮਜ਼ਾ ਆਉਣ ਡਿਆ ਸੀ। ਜੇ ਉਹ ਵਿਚਾਰੀ ਮੈਨੂੰ ਦੀਦੀ ਬਾਹਰ ਲੈ ਕੇ ਹੀ ਗਈ ਤੇ ਇਹਨਾਂ ਨੇ ਉਸੇ ਟਾਈਮ ਮੈਨੂੰ ਫੇਰ ਅੰਦਰ ਭੇਜਤਾ। ਏਦਾਂ ਵੀ ਨਹੀਂ ਚਾਹੀਦਾ ਯਾਰ। ਕਿੱਥੇ ਮੈਨੂੰ ਦੱਸ ਨਜ਼ਰ ਲੱਗ ਚੱਲੀ? ਪੇਕਿਆਂ ਘਰ ਮੈਂ ਲੂਰ ਲੂਰ ਫਿਰਦੀ ਹੁੰਦੀ, ਇੱਕ ਘਰੋਂ ਨਿਕਲਣਾ ਦੂਜੇ ਘਰ ਵੜ ਜਾਣਾ, ਉੱਥੇ ਨਹੀਂ ਮੈਨੂੰ ਨਜ਼ਰ ਲੱਗੀ। ਵੇਖਾਂ ਸਹੀ ਆਇਆ ਕੌਣ ਵਾ। ਹਾਏ ਹਾਏ, ਸਾਬੀ ਓ, ਦੱਸ ਤੁਸੀਂ ਵੀ ਹੁਣੇ ਹੀ ਆਉਣਾ ਸੀ, ਠਹਿਰ ਕੇ ਆ ਜਾਂਦੇ ਹਾਂ ਮਾਸਾ। ਮੈਨੂੰ ਉਠਾਲਤਾ, ਹੁਣ ਮੈਨੂੰ ਕਿੰਨੇ ਆਵਾਜ਼ ਮਾਰਨ ਆਉਣਾ ਵਾ? ਸ਼ਾਇਦ ਦੀਦੀ ਆ ਹੀ ਜਾਏ ਫੇਰ। ਕਿੱਥੋਂ, ਪਰ ਮੈਨੂੰ ਸਮਝ ਹੀ ਨਹੀਂ ਲੱਗਦੀ, ਕੋਈ ਤੇ ਗੱਲ ਹੈਗੀ ਜ਼ਰੂਰ ਵਾ ਜਿਹੜਾ ਇਹਨਾਂ ਨੂੰ ਇੰਨੀਆਂ ਭਾਜੜਾਂ ਪੈ ਜਾਂਦੀਆਂ ਵੀ ਕੋਈ ਆ ਗਿਆ। ਇਹ ਕੁਛ ਨਹੀਂ ਨਜ਼ਰ ਨੁਜ਼ਰ ਵਾਲਾ ਕੰਮ ਹੈਗਾ ਮੈਨੂੰ ਲੱਗਦਾ।
ਹੱਦ ਹੋ ਗਈ ਹੈ ਤੁਹਾਡੇ ਮਾਂ ਪੁੱਤਾਂ ਵਾਲੀ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਤੁਸੀਂ ਕਰਦੇ ਕੀ।
ਨਾ ਤੇ ਫੋਟੋਆਂ ਕਾਹਤੋਂ ਵਿਖਾਲਣ ਡਈ ਸੀ, ਦੱਸ ਨਾ।
ਤੁਹਾਡਾ ਜੀ ਕਰਦਾ ਬਾਹਰ ਨਿਕਲਣ ਨੂੰ, ਸਭ ਕੁਝ ਕਰਨ ਨੂੰ, ਤੇ ਕੀ ਗੱਲ ਉਹ ਵਿਚਾਰੀ ਦੱਸ ਅੰਦਰ।
ਨਹੀਂ, ਮੈਂ ਅੰਦਰ ਬਹਿ ਜਾਂਦੀ, ਉਹਨੂੰ ਕਹਿੰਨੀ ਇੱਧਰ ਗੋਹਾ ਕੂੜਾ ਸਾਰਾ ਕੁਝ ਕਰ, ਫਿਰ ਬੜੀ ਖੁਸ਼ ਹੋਣੀ ਹੈ ਨਾ ਤੂੰ।
ਗੱਲ ਗੋਹੇ ਕੂੜੇ ਦੀ ਨਹੀਂ ਹੈ ਮੰਮੀ, ਪਰ ਫਿਰ ਤੁਸੀਂ ਆਪ ਹੀ ਸੋਚੋ ਨਾ, ਦੱਸ ਕਿੰਨਾ ਕੁ ਚਿਰ ਉਹਨੂੰ ਅੰਦਰ ਤੁਸੀਂ ਕੈਦ ਕਰ
ਉਹ ਤੈਨੂੰ ਨਹੀਂ ਪਤਾ ਸਾਡੇ ਗਵਾਂਢ ਦਾ ਕਿੱਦਾਂ ਦਾ ਵਾ। ਕਿਸੇ ਨੇ ਵੀ ਇਹਦੇ ਕੰਨੋਂ ਕੰਨੀ ਖਬਰ ਪਾਤੀ ਨਾ ਤੇ ਸਾਡਾ ਵਸਿਆ ਘਰ ਹੀ ਉੱਜੜ ਜਾਣਾ ਈ।
ਤੇ ਘਰੇ ਹੀ ਰਹਿੰਦੇ।
ਸਾਬੀ, ਇਹਦਾ ਕੋਈ ਫਾਇਦਾ ਨਹੀਂ ਮੱਥੇ ਦੀਆਂ ਠੀਕਰਾਂ ਭੰਨਣ ਦਾ, ਉਹਦੇ ਸਿਰ ਦਿਮਾਗ।
ਕੋਈ ਫਾਇਦਾ ਨਹੀਂ ਤੁਹਾਡੇ ਨਾਲ ਮੱਥਾ ਮਾਰਨ ਦਾ, ਤੁਸੀਂ ਹੱਦ ਹੀ ਕਰਦੇ ਹੋ। ਕੋਈ ਗੱਲ ਤੇ ਆਉਂਦੇ ਹੀ ਨਹੀਂ, ਉਹ ਗੱਲ।
ਉਹ ਇਹ ਆਪਣੀ ਸੱਸ ਵਾਲਾ ਹਿਸਾਬ ਲੱਭਦੀ ਆ, ਸੱਸ ਨੇ ਬਾਹਰ ਦਾ ਕੰਮ ਦਿੱਤਾ ਨਾ ਤੇ ਓਦਾਂ ਇਹਦਾ ਇਰਾਦਾ ਵੀ ਉਹਨੂੰ ਵੀ ਬਾਹਰ ਦਾ ਕੰਮ ਦੇ ਦੇ ਸਾਰਾ।
ਗਿੱਝ ਗਈ, ਓਦਾਂ ਦੀਆਂ ਆਦਤਾਂ ਹੋ ਗਈਆਂ ਵਾ।
ਓਦਾਂ ਦੀ ਆਦਤ ਉਹਨੂੰ ਵੀ ਪਾ ਦੇਣ, ਇਹ ਕੰਮ ਨਹੀਂ ਹੋਣਾ, ਮੇਰੇ ਕੋਲ ਨਹੀਂ ਹੁੰਦਾ।
ਨਹੀਂ, ਹੱਦ ਹੋ ਗਈ ਐ ਇਹਨਾਂ ਮਾਂ ਪੁੱਤਾਂ ਵਾਲੀ। ਪਤਾ ਏ ਮੈਂ ਨਹੀਂ ਪਿਆ, ਪਤਾ ਨਹੀਂ ਰਿਸ਼ਤਾ ਕਿੰਨੇ ਕਰਵਾਤਾ ਈ। ਦੱਸ ਪਤਾ ਵੀ ਹੈਗਾ ਸੀ ਮਾਂ ਪੁੱਤ ਇਦਾਂ ਦੇ ਆ ਤੇ ਗਰੀਬਣੀ ਕੋਈ ਲਿਆ ਕੇ ਤੇ ਫੇਰ ਫਸਾਤੀ ਓ। ਇਹਨਾਂ ਤੇ ਖੂਹ ਦਾ ਡੱਡੂ ਹੀ ਬਣਾਇਆ ਵਿਚਾਰੀ ਨੂੰ। ਦੱਸ, ਇਹ ਤੇ ਮੇਰੇ ਹੁੰਦਿਆਂ ਨਹੀਂ ਸਮਾਉਣ ਡੇ ਤੇ ਮਗਰੋਂ ਇਹ ਕੀ ਕਰਦੇ ਹੋਣਗੇ? ਕੁਛ ਨਹੀਂ ਹਾਲ ਇਹਨਾਂ ਦਾ।
ਜੀ ਵਿਹਲੇ ਹੋ ਗਏ, ਲੱਤ ਤੇ ਲੱਤ ਚੜ੍ਹਾ ਕੇ ਤੇ ਫੋਨ ਫੜ ਲਿਆ ਵਾ।
ਮੰਮੀ ਜੀ, ਮੈਂ ਆਪਣੇ ਹਿੱਸੇ ਦਾ ਕੰਮ ਨਾ ਕਰ ਲਿਆ ਵਾ, ਹੁਣ ਤੁਹਾਡਾ ਕੰਮ ਆ, ਤੁਸੀਂ ਥੋੜਾ ਬਹੁਤਾ ਦੇਖ ਲਿਆ ਕਰੋ।
ਅੱਛਾ, ਕਿਹੜੀ ਕੋਈ ਦਰਾਣੀ ਜਠਾਣੀ ਆ ਜਿਹਨੇ ਕੰਮ ਕਰਨਾ ਵਾ, ਜਿੰਨਾ ਕੰਮ ਵੰਡਣਾ ਵਾ, ਕੰਮ ਮੇਰੇ ਨਾਲ ਵੰਡੇਂਗੀ ਹੁਣ?
ਓ ਯਾਰ ਮੰਮੀ ਜੀ, ਮੈਂ ਜਿੰਨਾ ਕੁ ਕਰਨਾ ਸੀ, ਜਿੰਨਾ ਕੁ ਮੇਰੇ ਕੋਲ ਹੁੰਦਾ ਨਾ, ਮੈਂ ਕਰ ਲਿਆ, ਬਾਕੀ ਹੁਣ ਤੁਸੀਂ ਵੇਖੋ।
ਜਾ ਮੇਰਾ ਪੁੱਤ, ਉੱਠ ਕੇ ਕਰ ਲੈ ਕੰਮ।
ਮੰਮੀ ਜੀ, ਪੁੱਤ? ਮੈਂ ਤੁਹਾਡਾ ਪੁੱਤ? ਅੱਜ ਤੁਸੀਂ ਮੈਨੂੰ ਪੁੱਤ ਕਿਹਾ, ਵਾਹ।
ਜੋ ਹੈਗਾ ਉਹੀ ਕਹਿਣ ਡਈ ਆ, ਗਲਤ ਕੀ ਕਹਿਤਾ ਮੈਂ?
ਮੰਮੀ ਜੀ, ਕੋਈ ਡਿਮਾਂਡ ਤਾਂ ਨਹੀਂ ਹੈਗੀ?
ਡਿਮਾਂਡ ਹੁਣ ਸਾਨੂੰ ਕਾਹਦੀ ਆ? ਕੀ ਤੇਰੇ ਕੋਲ ਵਾਧੂ ਮੰਗ ਲਿਆ ਵੇ? ਡਿਮਾਂਡ ਵਾ, ਇਹ ਕਿੱਦਾਂ ਦੀ ਗੱਲ ਕੀਤੀ ਤੂੰ?
ਮੈਂ ਕਿਹਾ ਪੁੱਤ, ਮੈਨੂੰ ਕਿਹਾ ਤੁਸੀਂ, ਯਕੀਨ ਨਹੀਂ ਆਉਂਦਾ ਮੰਮੀ ਜੀ ਮੈਨੂੰ।
ਤੈਨੂੰ ਯਕੀਨ ਆਉਂਦਾ ਕਿੱਥੇ? ਸਾਡੇ ਮਾਂ ਪੁੱਤਾਂ ਤੇ ਯਕੀਨ ਤੇ ਹੈ ਹੀ ਨਹੀਂ ਤੈਨੂੰ।
ਮੰਮੀ ਜੀ, ਵੇਖ ਲਓ, ਜੇ ਕੋਈ ਡਿਮਾਂਡ ਹੈਗੀ ਤੇ ਦੱਸ ਦਿਓ, ਮੈਂ ਕਰ ਲੈਨੀ ਮੰਮੀ ਹੁਣਾਂ ਨੂੰ ਫੋਨ।
ਸਾਡੀ ਕੋਈ ਡਿਮਾਂਡ ਨਹੀਂ ਹੈਗੀ।
ਮੈਨੂੰ ਤੇ ਮੰਮੀ ਜੀ ਯਕੀਨ ਹੀ ਨਹੀਂ ਹੋਣ ਡਿਆ ਅੱਜ, ਮੈਂ ਸੁਪਨਾ ਤਾਂ ਨਹੀਂ ਵੇਖਣ ਡਈ ਕੋਈ?
ਮੈਨੂੰ ਨਹੀਂ ਪਤਾ ਸੁਪਨਾ ਵੇਖਣ ਡਈ ਕਿ ਕੀ ਕਰਨ ਡਈ ਆ। ਜੇ ਤੈਨੂੰ ਪੁੱਤ ਕਹਿ ਲੋ ਤਦ ਵੀ ਤੈਨੂੰ ਗਰਫ ਲੱਭਦਾ ਵੀ ਕਿ ਪੁੱਤ ਕਿਉਂ ਕਹਿਤਾ ਵਾ। ਜੇ ਤੈਨੂੰ ਓਦਾਂ ਬੋਲ ਲੋ ਗੁੱਸੇ ਨਾਲ, ਫੇਰ ਕਹਿਣਾ ਮੈਨੂੰ 24 ਘੰਟੇ ਗੁੱਸੇ ਨਾਲ ਬੋਲਦੇ ਜੇ।
ਉਹ ਮੰਮੀ ਜੀ, ਬੜੀ ਹੈਰਾਨੀ ਹੋਈ ਨਾ ਪੁੱਤ ਨਾਮ ਦਾ ਵਰਡ ਤੁਹਾਡੇ ਮੂੰਹ ਚੋਂ ਸੁਣ ਕੇ, ਤਾਂ ਕਰਕੇ।
ਹੈਰਾਨੀ ਤੈਨੂੰ ਹੁੰਦੀ ਰਹਿੰਦੀ ਆ। ਬਾਕੀ ਕੰਮ ਧੰਦਾ ਮੁੱਕ ਗਿਆ ਵਾ?
ਹਾਂਜੀ ਮੰਮੀ ਜੀ, ਮੈਂ ਕਰ ਲਿਆ, ਹੁਣ ਜਿਹੜਾ ਥੋੜਾ ਬਹੁਤਾ ਰਹਿੰਦਾ ਜਾ ਕੇ ਦੇਖ ਲਓ।
ਮੈਂ ਤੇ ਨਹੀਂ ਕਰਨ ਵਾਲਿਆਂ ਚੋਂ ਕੰਮ, ਕਰ ਜਾ ਕੇ ਕੰਮ, ਤੈਨੂੰ ਕੀ ਹੋਇਆ ਵਾ?
ਤੇ ਮੰਮੀ ਜੀ, ਤੁਸੀਂ ਵੀ ਚੰਗੇ ਭਲੇ ਜੇ, ਕਰ ਲਓ ਜਾ ਕੇ।
ਤੇਰੇ ਹੱਥਾਂ ਨੂੰ ਮਹਿੰਦੀ ਨਹੀਂ ਲੱਗੀ।
ਮੰਮੀ ਜੀ, ਮੈਂ ਕਰਦੀ ਆ ਕੋਈ ਕੰਮ, ਦੇਖ ਰਹੀ ਮੈਂ ਆਨਲਾਈਨ ਕੋਈ ਕੁਝ ਮੰਗਵਾਉਣਾ ਵਾ, ਮੈਂ ਤਾਂ ਉਹਦੇ ਬਾਰੇ ਡਈ ਆ ਦੇਖਣ ਫੋਨ 'ਚ।
ਆਨਲਾਈਨ ਮੰਗਵਾਉਣਾ, ਇੱਕ ਤੇ ਆ ਫੋਨ ਨੇ ਗੰਦ ਪਾਇਆ ਵਾ, ਇਹ ਤੇਰਾ ਰੱਖਣਾ ਹੀ ਪੈਣਾ ਮੈਨੂੰ ਹੁਣ।
ਯਾਰ, ਹੁਣ ਫੋਨ ਤੇ ਨਿਗਾਹ ਹੋ ਗਈ ਆ।
ਆਹੋ ਹੋ ਗਈ ਆ, 24 ਘੰਟੇ ਫੋਨ, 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 24 ਘੰਟੇ ਰੱਖਦੀ ਆ ਆਪਣੇ ਕੋਲ।
ਯਾਰ, ਹਰ ਟਾਈਮ ਇਦਾਂ ਨਾ ਕਿਚ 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 ਕਰਿਆ ਕਰੋ ਮੇਰੇ ਨਾਲ।
ਹਰ ਟਾਈਮ ਤੂੰ ਵੀ ਨਾ ਏਦਾਂ ਕਰਿਆ ਕਰ ਸਾਡੇ ਨਾਲ ਫਿਰ।
ਥੋੜਾ ਜਿਹਾ ਮੰਮੀ ਜੀ ਆਪ ਵੀ ਦੇਖ ਲਿਆ ਕਰੋ ਯਾਰ, ਮੈਨੂੰ ਕੁਝ ਕਰ ਲੈਣ ਦਿਓ ਜੇ ਮੈਂ ਕਰਦੀ ਆ ਤੇ, ਵਿਹਲੀ ਬੈਠੀ ਵੀ ਨੀ ਤੁਹਾਨੂੰ ਚੰਗੀ ਲੱਗਦੀ।
ਵਿਹਲੀ ਬੈਠੀ ਨੇ ਕਰਨਾ ਕੀ? ਆਨਲਾਈਨ ਆਰਡਰ ਕਰਕੇ ਪੈਸੇ ਦੇ ਦੇ, ਸਾਬੀ ਪੈਸੇ ਦੇ ਦੇ, ਮੰਮੀ ਪੈਸੇ ਦੇ ਦੇ, ਫਿਰ ਇਹੋ ਗੱਲ ਦੀ ਲੜਾਈ ਹੁੰਦੀ, ਹੋਰ ਕਿਹਦੀ ਗੱਲ ਦੀ ਲੜਾਈ ਹੁੰਦੀ ਆ?
ਫਿਰ ਇੰਨਾ ਕੁ ਵੀ ਨੀ ਤੁਸੀਂ ਕਰ ਸਕਦੇ ਤੇ ਬਾਹਰ ਜਾਵਾਂ ਮੰਗਣ, ਕਿਸੇ ਦੇ ਗਵਾਂਢੀਆਂ ਘਰ ਚਲ ਜਾਂ?
ਅੱਗੇ ਤੇ ਗਵਾਂਢੀਆਂ ਘਰੋਂ ਮੰਗਣ ਜਾਂਦੀ ਹੋਣੀ ਆ ਨਾ, ਅੱਗੇ ਤੇ ਕੋਈ ਦੇ ਕੇ ਜਾਂਦਾ ਹੋਣਾ ਤੈਨੂੰ, ਘਰ ਤੇ ਕੁੱਖ ਵੀ ਨਹੀਂ ਮਿਲਦਾ ਤੈਨੂੰ, ਹਨਾ?
ਉਹ ਜਾਓ ਮੰਮੀ ਜੀ, ਜਾ ਕੇ ਥੋੜਾ ਬਹੁਤਾ ਕੰਮ ਕਰ ਲਓ ਤੇ ਆਣ ਕੇ ਫਿਰ ਬਹਿ ਜਾਓ।
ਮੈਂ ਤੇ ਨਹੀਂ ਜਾਣ ਵਾਲਿਆਂ ਚੋਂ ਕੰਮ ਕਰਨ, ਉੱਠ ਕੇ ਤੇ ਚੱਲ ਕੰਮ ਕਰ ਜਾ ਕੇ।
ਮੈਂ ਵੀ ਨਹੀਂ ਜਾਣ ਵਾਲੀ ਫਿਰ, ਲਾ ਲਓ ਕੋਈ ਕੰਮ ਵਾਲੀ।
ਅੱਛਾ, ਤੇ ਤਨਖਾਹ ਹੁਣ ਪੇਕਿਆਂ ਤੋਂ ਲਿਆ ਕੇ ਦੇਂਗੀ ਫਿਰ?
ਹੈਗਾ ਸਾਬੀ, ਕੰਮ ਕਰਦਾ ਵਾ, ਆਪੇ ਦਊਗਾ।
ਸਾਬੀ ਨਹੀਂ ਦੇਣ ਵਾਲਾ, ਅਸੀਂ ਕਿਉਂ ਦਈਏ? ਕੰਮ ਤੂੰ ਕਰ ਹਾਂ। ਪੇਕਿਆਂ ਤੋਂ ਲਿਆ ਕੇ ਜੇ ਕਿ ਪੇਕਿਆਂ ਤੋਂ ਲਿਆ ਕੇ ਪੈਸੇ ਦੇ ਸਕਦੀ ਆ ਤੇ ਮੈਂ ਕੰਮ ਵਾਲੀ ਅੱਜ ਲਾ ਲੈਨੀ।
ਮੰਮੀ, ਤੁਸੀਂ ਵੀ ਕਰ ਸਕਦੇ ਜੇ। ਮੇਰੇ ਪੇਕਿਆਂ ਨੇ ਹੁਣ ਠੇਕਾ ਨਹੀਂ ਲਿਆ, ਮੈਂ ਨਹੀਂ ਲਿਆਉਣ ਵਾਲੀ।
ਤੇ ਅਸੀਂ ਵੀ ਠੇਕਾ ਨਹੀਂ ਲਿਆ, ਕੰਮ ਜਿਹੜਾ ਆਪਣਾ ਖੁਦ ਕਰ ਲੋ। ਕੰਮ ਕਿੰਨਾ ਕੁ ਆ? ਕਿਹੜਾ ਗੋਹਾ ਕੂੜਾ ਕਰਨ ਡਈ ਆ? ਘਰ ਦਾ ਹੀ ਕੰਮ ਕਰਨਾ ਵਾ, ਕੋਈ ਬਾਹਰ ਦਾ ਕਰਨਾ ਵਾ?
ਤੇ ਏਦਾਂ ਕਰੋ ਫਿਰ, ਰਲ ਮਿਲ ਕੇ ਕਰ ਲੈਨੇ ਆ।
ਮੈਂ ਤੇ ਨਹੀਂ ਅੰਦਰ ਦਾ ਕੋਈ ਵੀ ਕੰਮ ਕਰਨ ਵਾਲੀ, ਬਾਹਰ ਦਾ ਕੰਮ ਸਾਰਾ ਕਰ ਲੈਨੀ ਆ ਨਾ, ਅੰਦਰ ਦਾ ਮੇਰੇ ਕੋਲ ਨਹੀਂ ਕੰਮ ਹੁੰਦਾ। ਸਾਰਾ ਕੰਮ ਤੇਰੇ ਸਿਰ ਤੇ ਆ, ਕਰ ਨਾ ਕਰ, ਮੈਨੂੰ ਨਹੀਂ ਹੈਗਾ ਇੰਨਾ।
ਲਿਆਓ ਮੰਮੀ ਜੀ ਫੋਨ ਦਿਓ, ਮੈਂ
ਫੋਨ ਨਹੀਂ ਮਿਲਣਾ ਤੈਨੂੰ, ਕੰਮ ਕਰੇਂਗੀ ਤੇ ਫੋਨ ਮਿਲੂਗਾ।
ਨਾ ਹੁਣ ਕੀ ਸੋਚਣ ਡੇ ਜੇ ਇੰਨਾ ਬੋਲ ਬੁਲਾਰਾ ਕਰਕੇ ਆਣ ਕੇ?
ਕੁਛ ਨਹੀਂ ਸੋਚਣਾ ਕੀ ਮੈਂ। ਬਹਿ ਇੱਥੇ, ਚਾਹ ਬਣਾ ਕੇ ਲਿਆਉਣੀ।
ਇਹ ਵਿਚਾਰੀ ਭੋਲੀ ਆ, ਡਰਦੀ ਆ ਇਹਨਾਂ ਤੋਂ। ਜਿੱਦਾਂ ਉਹਨੂੰ ਕਹਿੰਦੇ ਆ ਉਦਾਂ ਹੀ ਉਹ ਕਰ ਲੈਂਦੀ, ਉਦਾਂ ਹੀ ਮੰਨ ਜਾਂਦੀ ਆ। ਉਦਾਂ ਦੁਨੀਆ ਹੈਗੀ ਛਿੱਤਰ ਦੀ ਯਾਰ। ਉਹਦੇ ਕੰਨ ਚ ਪਾਏ ਨਹੀਂ ਸੀ ਦੁਖਦੇ, ਵੇਰਦੀ ਸੀ ਨਾ ਗਾੜੀ ਪੂਰਾ, ਫਿਰ ਟੌਰ ਨਾਲ ਰਹਿੰਦੀ ਸੀ ਅਗਲੀ। ਸੂਤਰ ਤੇ ਉਹਦੇ ਕੋਲ ਹੀ ਗਏ। ਪਰ ਭਾਬੀ, ਕੀ ਕਰਨ ਡੇ ਹੋ?
ਕੁਛ ਨਹੀਂ ਦੀਦੀ, ਮੈਂ ਸੰਤਰੇ ਡਈ ਸੀ ਤੋੜਨ, ਮੈਂ ਕਿਹਾ ਦੁਪਹਿਰੇ ਖਾਣੇ ਆ ਧੁੱਪੇ।
ਹਾਂ, ਇਹ ਵੀ ਗੱਲ ਸਹੀ ਆ। ਉੱਥੇ ਫਰਿੱਜ 'ਚ ਵੀ ਪਿਆ ਹੈ ਫਰੂਟ, ਸਗੋਂ ਫਰੂਟ ਚਾਟ ਬਣਾ ਲਓ, ਉੱਥੇ ਬਹਿ ਕੇ ਖਾਣੇ ਧੁੱਪੇ ਬਹਿ ਕੇ।
ਕੋਈ ਨਹੀਂ, ਲੈ ਆਓ, ਆਜੋ, ਕੱਟ ਲੈਨੇ ਆ ਤੇ ਖਾ ਲੈਨੇ ਆ।
ਆਹੋ, ਤੇ ਉਹ ਤੇ ਠੀਕ ਆ, ਤੇ ਅੱਜ ਤੁਸੀਂ ਸੂਟ ਪਾਇਆ ਵਾ, ਸਗੋਂ ਜੀਨ ਟੌਪ ਸੋਹਣਾ ਲੱਗਦਾ ਵਾ।
ਮੈਂ ਕਿਹਾ ਰੋਜ਼ ਰੋਜ਼ ਕਲੇਸ਼ ਹੁੰਦਾ, ਚੱਲ ਅੱਜ ਕਲੇਸ਼ ਹਟਾ ਹੀ ਦਿੰਨੇ ਆ।
ਚੱਲ ਜਿਹੜਾ ਰੋਜ਼ ਹੁੰਦਾ ਉਹ ਤੇ ਹੋਣਾ ਹੀ ਆ, ਪਰ ਸੋਹਣਾ ਲੱਗਦਾ, ਜੀਨ ਟੌਪ ਪਾਇਆ ਕਰੋ, ਸੋਹਣਾ ਲੱਗਦਾ ਆ।
ਉਹ ਫਿਰ ਆਪਣੇ ਥੋੜਾ ਭਰਾ ਨੂੰ ਤੇ ਮੰਮੀ ਨੂੰ ਥੋੜਾ ਸਮਝਾ ਦਿਓ ਨਾ।
ਉਹਨਾਂ ਨੇ ਤੁਹਾਨੂੰ ਪਤਾ ਭਾਬੀ ਏਦਾਂ ਹੀ ਬੋਲਦੇ ਹੀ ਰਹਿਣਾ ਵਾ, ਤੁਸੀਂ ਕਿਹੜੀ ਪਰਵਾਹ ਕਰਦੇ ਜੇ ਨਾਲੇ।
ਕੀ ਕਰਨਾ ਫਿਰ ਹਨਾ, ਟਾਈਮ ਪਾਸ ਤੇ ਕਰਨਾ ਹੀ ਆ।
ਉਹੀ ਨਾ, ਪਰਵਾਹ ਕਰਨੀ ਵੀ ਲੋੜ ਹੀ ਨਹੀਂ।
ਮੈਂ ਪਰਵਾਹ ਪਰਵੂਹ ਘੱਟ ਹੀ ਕਰਦੀ ਉਦਾਂ।
ਤੇ ਸਹੀ ਆ ਨਾ, ਜਿੱਦਾਂ ਆਪ ਨੂੰ ਚੰਗਾ ਲੱਗਦਾ ਵਾ, ਆਪਣੀ ਮਨਮਰਜ਼ੀ ਨਾਲ ਰਿਹਾ ਕਰੋ। ਤੁਸੀਂ ਕਿਹੜਾ ਕੋਈ ਨਜਾਇਜ਼ ਕਰਨ ਡੇ ਜੇ, ਕੁਛ ਗਲਤ ਕਰਨ ਡੇ, ਸਾਰੀ ਦੁਨੀਆ ਪਾਉਣ ਡਈ, ਫਿਰ ਕਿਹੜੀ ਗੱਲ ਆ?
ਏਦਾਂ ਹੀ ਆ ਫਿਰ।
ਹਾਂ, ਨਹੀਂ
ਤੁਸੀਂ ਨਹੀਂ ਪਾਉਂਦੇ?
ਮੈਂ ਪਹਿਲਾਂ ਪਾ ਪੂ ਲੈਂਦੀ ਹੁੰਦੀ ਸੀ, ਹੁਣ ਨਹੀਂ।
ਤੁਸੀਂ ਵੀ ਵੈਸੇ ਜ਼ਿਆਦਾਤਰ ਸੂਟ 'ਚ ਹੀ ਰਹਿੰਦੇ ਹਨਾ?
ਇੱਥੇ ਆਣ ਕੇ ਚਲੋ ਕਿਤੇ ਮਾੜਾ ਮੋਟਾ ਪਾਇਆ, ਨਹੀਂ ਤੇ
ਤੇ ਚੱਲੀਏ ਆਪਾਂ ਹਰਚੋਵਾਲ, ਨਾਲੇ ਲੈ ਕੇ ਆਉਨੇ ਆ ਤੇ ਨਾਲੇ ਕੁਛ ਖਾ ਕੇ ਆਉਨੇ ਆ, ਗੋਲ ਗੱਪੇ ਖਾ ਕੇ ਆਈਏ, ਪੀਜ਼ਾ ਖਾ ਕੇ ਆਈਏ।
ਸਹੀ ਆ, ਚੱਲ ਜਾਂਦੇ ਆ।
ਚੱਲੀਏ ਫਿਰ ਆਪਾਂ?
ਘੜੀ ਤੱਕ। ਚਲੋ ਡਰੈਸ ਕਰ ਲਓ ਹਾਂ ਚੇਂਜ ਕਰ, ਮੈਨੂੰ ਤੇ ਇਹ ਸੂਟ ਸਗੋਂ ਤੁਹਾਨੂੰ ਵਧੀਆ ਨਹੀਂ ਲੱਗਾ। ਤੁਸੀਂ ਜੀਨ ਟੌਪ ਹੀ ਪਾ ਲਓ, ਉੱਥੇ ਹੀ ਜਾਂਦੇ ਆ, ਇਹਨਾਂ ਨੇ ਜਿਹੜਾ ਰੌਲਾ ਪਾਉਣਾ ਹੀ ਆ।
ਤੇ ਇੱਕ ਜੀਨ ਮੇਰੀ ਵੀ ਹੈਗੀ ਆ, ਦਵਾਂ ਤੁਹਾਨੂੰ? ਤੁਸੀਂ ਵੀ ਪਾਉਣੀ ਆ?
ਚੱਲ ਵੇਖ ਲੈਨੇ ਆ ਫਿਲਹਾਲ, ਪਹਿਲਾਂ ਆਹ ਖਾ ਲਈਏ, ਫਰੂਟ ਖਾ ਲਈਏ।
ਚਲੋ ਫਿਰ ਆਜੋ, ਫਰੂਟ ਕੱਟਦੇ ਆ ਤੇ
ਫਰੂਟ ਖਾ ਕੇ ਫਿਰ ਜਾਂਦੇ ਆ, ਫਿਰ ਦੇਖ ਲੈਨੇ ਆ।
ਕੀ ਕਰਨ ਡੇ ਮੰਮੀ ਅੰਦਰ?
ਮੰਮੀ ਕੁਛ ਨਹੀਂ, ਅੰਦਰ ਬੈਠੇ, ਕੋਈ ਕੱਪੜੇ ਜਿਹੇ ਜੋੜਨ ਡੇ ਸ਼ਾਇਦ।
ਅੱਛਾ।
ਡੇ ਸੀ ਨਾਲ ਚਿੜਚਿੜ ਕਰਨ।
ਤੁਹਾਨੂੰ ਪਤਾ ਹੀ ਆ ਉਹਨਾਂ ਦਾ, ਉਹਨਾਂ ਨੇ ਕਰੀ ਜਾਣਾ।
ਕੱਪੜਿਆਂ ਤੋਂ ਡੇ ਹੀ ਕਹਿਣਾ, ਇਹ ਖਲਾਰਾ ਪਿਆ ਅੰਦਰ, ਇਹ ਤੇ ਪਤਾ ਨਹੀਂ ਕੀ ਇੱਥੇ ਕਰਨ ਡਈ ਆ, ਕੀ ਨਹੀਂ ਇਹ ਅੰਦਰ। ਉਸੇ
ਯਾਰ ਜੇ ਮਾੜਾ ਮੋਟਾ ਫੋਨ ਦੇਖ ਲਓ ਤਾਂ ਵੀ ਮੰਮੀ ਇਦਾਂ ਹੀ ਕਰਦੇ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਆਪਣਾ ਰਿਹਾ ਕਰੋ ਮਸਤ, ਕੋਈ ਨਹੀਂ, ਕਰਦੇ ਰਹਿਣਾ, ਰਲ ਮਿਲ ਕੇ ਕਰ ਲਿਆ ਜਿੰਨਾ ਹੋਇਆ ਠੀਕ ਆ, ਉਹਨਾਂ ਨੇ ਰੌਲਾ ਤੇ ਪਾਉਣਾ ਹੀ ਪਾਉਣਾ, ਕੋਈ ਫਾਇਦਾ ਨਹੀਂ ਆ।
ਚੱਲੀਏ ਫਿਰ, ਥੋੜੀ ਸ਼ਾਪਿੰਗ ਕਰਕੇ ਆਈਏ।
ਚਲੋ ਜਾਂਦੇ ਆ, ਕੋਈ ਨਹੀਂ।
ਚਲੋ ਆਜੋ ਫਿਰ ਚੱਲੀਏ।
ਹਾਂ, ਠੀਕ ਆ।
ਕੀ ਗੱਲ?
ਕੁਛ ਨਹੀਂ।
ਬੜੀ ਤਬਕੇ ਪਈ ਆ।
ਉਦਾਂ ਹੀ ਯਾਰ, ਮੈਂ ਜਦੋਂ ਧੁੱਪੇ ਜਾਵਾਂ ਮੰਮੀ ਮੈਨੂੰ ਘਲਾ ਦਿੰਦੇ ਤੇ ਨਜ਼ਰ ਲੱਗ ਜਾਣੀ। ਮੈਂ ਤੇ ਸ਼ੀਸ਼ੇ 'ਚ ਆਣ ਕੇ ਆਪਣਾ ਮੂੰਹ ਵੇਖਣ ਡਈ ਸੀ ਵੀ ਦੱਸ ਕਿਹੜਾ ਮੂੰਹ ਇਦਾਂ ਦਾ ਮੈਨੂੰ ਵੱਖਰਾ ਲੱਗ ਗਿਆ।
ਸ਼ੀਸ਼ੇ 'ਚ ਨਾ ਜ਼ਿਆਦਾ ਵੇਖਿਆ ਕਰ, ਸ਼ੀਸ਼ਾ ਵੀ ਨਜ਼ਰਾਂ ਲਾ ਦਿੰਦਾ ਹੁੰਦਾ ਸੀ ਕਈ ਵਾਰੀ। ਠੀਕ ਆ? ਤੇ ਟੈਨਸ਼ਨ ਨਾ ਲਿਆ ਕਰ।
ਟੈਨਸ਼ਨ ਨਹੀਂ ਆ ਯਾਰ, ਮੈਂ ਤੇ ਸਮਝ ਲਿਆ ਸੋਹਣੇ ਹੋਣਾ ਵੀ ਰੱਬ ਨੇ ਗੁਨਾਹ ਹੀ ਬਣਾਤਾ ਵਾ।
ਤੇ ਗੁਨਾਹ ਵਾ ਕਿ ਬਾਹਰ ਨਹੀਂ ਨਿਕਲ ਸਕਦੇ?
ਯਾਰ ਅੱਗੇ ਤੇ ਮੈਂ ਘੁੰਮਦੀ ਫਿਰਦੀ ਰਹਿੰਦੀ ਹੁੰਦੀ, ਅੱਗੇ ਤੇ ਇਦਾਂ ਦੀ ਕੋਈ ਗੱਲ ਹੀ ਨਹੀਂ ਆਈ ਕਦੀ।
ਉਦੋਂ ਤੂੰ ਵਿਆਹੀ ਨਹੀਂ ਸੀ ਨਾ, ਹੁਣ ਤੇਰਾ ਵਿਆਹ ਹੋ ਗਿਆ ਵਾ।
ਕੋਠੇ ਤੇ ਚੱਲੀਏ ਆਪਾਂ?
ਨਾ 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 ਨਾ, ਵਿਹੜੇ 'ਚ ਤੇ ਘੱਟ ਵੇਂਹਦੇ, ਕੋਠੇ 'ਚ ਤੇ ਸਾਰੇ ਪਿੰਡ ਨੇ ਵੇਖਣਾ।
ਕੀ ਆ ਵੀ?
ਉਹ ਗੱਲ ਤੇ ਸੁਣ।